ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਰਲ ਮਿਲ ਕੇ 17ਵੀਂ ਪੌੜੀ ਦੀ ਵਿਚਾਰ ਹੈ ਜਿਹੜੀ, ਜਿੰਨੀ ਕੁ ਸਤਿਗੁਰ ਨੇ ਸਮੱਤ ਬਖਸ਼ੀ ਹੈ ਉਸ ਦੇ ਮੁਤਾਬਕ ਆਪਾਂ ਹੀਰੇ ਮੋਤੀ ਗੁਰੂ ਦੀ ਬਾਣੀ ਦੇ ਵਿੱਚੋਂ ਚੁਗੇ ਹੈ। ਆਓ ਜੀ ਅੱਜ 18ਵੀਂ ਪੌੜੀ ਦੀ ਵਿਚਾਰ ਸਾਰੇ ਜਾਪ ਕਰੀਏ ਭਾਈ, ਬੋਲਿਓ ਨਾਲ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ। ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ।
ਇਹ ਹੈ ਜੀ 18ਵੀਂ ਪੌੜੀ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਲੱਖਾਂ ਦਰਿਆ ਇਸ ਜ਼ਿੰਦਗੀ ਦੇ ਚੱਲ ਰਹੇ ਹੈ। ਕੱਲ੍ਹ ਆਪਾਂ ਵਿਚਾਰ ਕੀਤੀ ਸੀ, ਉਹਨਾਂ ਦਰਿਆਵਾਂ ਦੇ ਵਿੱਚ ਤੈਨੂੰ ਜਪਣ ਵਾਲੇ ਹੈ, ਤੈਨੂੰ ਪ੍ਰੇਮ ਕਰਨ ਵਾਲੇ ਹੈ, ਪਰਮਾਤਮਾ ਤੇਰੀ ਪੂਜਾ ਕਰਨ ਵਾਲੇ ਹੈ, ਤੇਰਾ ਤਪ ਕਰਨ ਵਾਲੇ ਹੈ, ਤੈਨੂੰ ਜੋਗ ਮਤ ਦੁਆਰਾ ਯਾਦ ਕਰਨ ਵਾਲੇ ਹੈ, ਤੇਰੇ ਭਗਤ ਹੈ ਮਾਲਕ ਜੀ, ਤੇਰੇ ਗੁਣਾਂ ਦੀ ਵਿਚਾਰ ਕਰਨ ਵਾਲੇ ਹੈ। ਅਨੇਕਾਂ ਹੀ ਮਾਲਕ ਜੀ ਸਤੀ ਹੈ, ਅਨੇਕਾਂ ਹੀ ਦਾਤੇ ਹੈ, ਅਨੇਕਾਂ ਹੀ ਸੂਰਮੇ ਹੈ, ਅਨੇਕਾਂ ਹੀ ਮੋਨੀ ਹੈ, ਜਿਹੜੇ ਇੱਕ ਤਾਰ ਮੌਨ ਧਾਰ ਕੇ ਬੈਠੇ ਆ, ਬੋਲਦੇ ਨਹੀਂ। ਹੇ ਪ੍ਰਮਾਤਮਾ, ਇਹਨਾਂ ਲੱਖਾਂ ਦਰਿਆਵਾਂ ਦੇ ਵਿੱਚ ਐਸਾ ਜੀਵਨ ਹੈ ਜਿਹੜਾ ਵਹਿਣ ਚੱਲ ਰਿਹਾ ਜੀਵਨ ਦਾ। ਅੱਜ ਜੀ ਦੂਸਰਾ ਪਾਸੇ ਦੀ ਗੱਲ ਕੀਤੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ। ਉਹ ਤਾਂ ਜਪੀ ਹੈ, ਤਪੀ ਹੈ, ਮੋਨੀ ਹੈ। ਅੱਜ ਗੁਰੂ ਸਾਹਿਬ ਜੀ ਨੇ ਦੁਨੀਆ ਦੇ ਵਿੱਚ ਉਹਨਾਂ ਮਨੁੱਖਾਂ ਦੀ ਗੱਲ ਕੀਤੀ ਹੈ। ਗੁਰੂ ਜੀ ਕਹਿੰਦੇ ਅਸੰਖ ਮੂਰਖ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਅਨੇਕਾਂ ਹੀ ਸਿਰੇ ਦਾ ਮੂਰਖ, ਅੰਧ ਘੋਰ ਲਿਖਿਆ ਗੁਰੂ ਜੀ ਨੇ। ਜਮਾ ਜਿਵੇਂ ਕਹਿ ਦਈਏ ਨਾ ਆਪਾਂ ਪਿੰਡ ਦੇ ਵਿੱਚੋਂ ਸਿਰੇ ਦਾ ਮੂਰਖ ਬੰਦਾ ਹੈ, ਤਾਂ ਗੁਰੂ ਜੀ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਜਮਾ ਸਿਰੇ ਦੇ ਮੂਰਖ ਅਨੇਕਾਂ ਹੀ ਪਏ ਹੈ, ਅਸੰਖ ਹੀ ਹੈ। ਮੂਰਖ ਦਾ ਅਰਥ ਕੀ ਹੁੰਦਾ ਹੈ ਜੀ? ਮੂੰਹ ਰੱਖ ਕੇ ਗੱਲ ਕਰਨ ਵਾਲਾ, ਸੱਚੀ ਗੱਲ ਕਹਿ ਨਹੀਂ ਰਿਹਾ ਗਾ, ਜਿੰਨੀ ਕੁ ਉਹਦੇ ਲੋਟ ਆ ਰਹੀ ਹੈ ਮੂੰਹ ਰੱਖ ਕੇ ਗੱਲ ਕਰ ਰਿਹਾ ਗਾ, ਪ੍ਰੋਪਰ ਗੱਲ ਮੂੰਹ ਦੇ ਉੱਤੇ ਕਹਿਣ ਦੀ ਹਿੰਮਤ ਹੈ ਨਹੀਂ ਗੀ। ਗੁਰੂ ਜੀ ਕਹਿੰਦੇ ਮੂਰਖ ਹੈ ਭਾਈ ਜਿਹੜਾ ਮੂੰਹ ਰੱਖ ਕੇ ਗੱਲ ਕਰਦਾ ਹੈ। ਤੁਸੀਂ ਕਈ ਵਾਰੀ ਆਪਦੇ ਧਿਆਨ 'ਚ ਵੇਖਿਆ ਹੋਣਾ, ਕਈ ਵਾਰੀ ਆਪਾਂ ਕਿਸੇ ਰਿਸ਼ਤੇ ਨਾਤੇ ਦੇ ਵਿੱਚ ਗੱਲ ਸਹੀ ਕਹਿ ਨਹੀਂ ਰਹੇ ਹੁੰਦੇ, ਆਪਾਂ ਮੂੰਹ ਰੱਖ ਕੇ ਜੇ ਗੱਲ ਕਰ ਰਹੇ ਹੁੰਦੇ ਵੀ ਯਾਰ ਰਿਸ਼ਤਾ ਵੀ ਬਚਿਆ ਰਹੇ। ਤੇ ਕਈ ਬੰਦੇ ਸਪਸ਼ਟ ਹੁੰਦੇ ਆ, ਉਹਨਾਂ ਦੇ ਗੋਡੇ ਲੱਗੇ ਗਿੱਟੇ ਲੱਗੇ, ਕਹੀ ਦੇਣੀ ਉਹਨਾਂ ਨੇ ਮੂੰਹ ਦੇ ਵਿੱਚ ਜੀ, ਉਹ ਸਪਸ਼ਟ ਹੈ, ਇੱਥੋਂ ਪਤਾ ਹੁੰਦਾ ਹੈ। ਗੁਰੂ ਜੀ ਕਹਿੰਦੇ ਵੀ ਤੇਰੇ ਅੰਦਰ ਬੇਈਮਾਨੀ ਚੱਲ ਰਹੀ ਹੈ, ਮੂੰਹ ਰੱਖ ਕੇ ਗੱਲ ਕਰ ਰਿਹਾ, ਪਰ ਚੇਤੇ ਰੱਖੀ ਜਿਹਨੂੰ ਤੂੰ ਕਹਿ ਰਿਹਾ ਗੱਲ, ਅਸਲ ਵਿੱਚ ਉਹ ਤਾਂ ਪਰਦਾ ਰੱਖ ਕੇ ਗੱਲ ਕਰ ਰਿਹਾ, ਤੂੰ ਮੂੰਹ ਰੱਖ ਕੇ ਗੱਲ ਕਰ ਰਿਹਾ, ਪਰ ਮੂਰਖ ਤੂੰ ਵੀ ਹੈ। ਗੁਰੂ ਜੀ ਕਹਿੰਦੇ ਉਹਦੇ ਵਿੱਚ ਸੱਚੀ ਗੱਲ ਕਿਸੇ ਦੇ ਮੂੰਹ ਦੇ ਉੱਤੇ ਕਹਿਣ ਦੀ ਹਿੰਮਤ ਨਾ ਹੋਣੀ, ਪਿੱਠ ਪਿੱਛੇ ਚੁਗਲੀਆਂ ਕਰੀ ਜਾਣੀਆਂ। ਗੁਰੂ ਜੀ ਕਹਿੰਦੇ ਮੂਰਖ ਹੈ ਭਾਈ, ਸਿਰੇ ਦਾ ਮੂਰਖ ਹੈ ਜਮਾਂ, ਹਿੰਮਤ ਹੀ ਨਹੀਂ ਗੀ ਅੰਦਰ। ਸੋ ਰਹੋ ਵਿਚਾਰ। ਸੱਚੀ ਗੱਲ ਪਿਆਰੋ ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਆਪਦੇ ਚਿੱਤ ਵਿੱਚ ਪਾਲਾ ਹੁੰਦਾ ਹੈ। ਗੱਲ ਚੇਤੇ ਰੱਖਿਓ ਜੀ, ਕਿਉਂਕਿ ਸੱਚੇ ਬੰਦੇ ਹਮੇਸ਼ਾ ਹੀ ਕੌੜੇ ਹੁੰਦੇ ਹੈਗੇ। ਉਹਨਾਂ ਨੂੰ ਕਹਿਣਗੇ ਤਾਂ ਰੁੱਖੇ ਆ ਜੀ ਬਾਹਲੇ, ਕੋਈ ਉਹਨਾਂ ਨੂੰ ਕੁਛ ਬੋਲਦਾ ਹੈ, ਕੋਈ ਕੁਛ ਬੋਲਦਾ ਹੈ। ਬਾਣੀ ਲਿਖਿਆ ਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ, ਉਹ ਕੱਚੇ ਆ ਕੰਢਿਆਂ ਵਿੱਚ ਜਾਣਗੇ। ਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਕੁਝ ਹੋਰ ਚੱਲਦਾ ਤੇ ਮੁਖ ਵਿੱਚ ਕੁਝ ਹੋਰ ਹੈ। ਬਾਬਾ ਫਰੀਦ ਜੀ ਕਹਿੰਦੇ ਸਰਹੁ ਵਿਚਾਰ ਮੂਰਖ ਹੈ। ਗੁਰੂ ਜੀ ਕਹਿੰਦੇ ਹੇ ਮਾਲਕ ਜੀ, ਕਿੰਨੇ ਹੀ ਜੀਵਨ ਵਾਲੇ ਲੋਕ ਮੂਰਖ ਹੈਗੇ ਜ਼ਿਆਦਾ ਤੌਰ ਤੇ। ਅਸੰਖ ਚੋਰ ਹਰਾਮ ਖੋਰ, ਮਾਲਕ ਜੀ ਅਨੇਕਾਂ ਹੀ ਚੋਰ ਹੈ। ਹਰਾਮਖੋਰ ਦਾ ਅਰਥ ਹੁੰਦਾ ਜੀ ਹਰਾਮ ਦਾ ਖਾਣ ਵਾਲੇ, ਕਿਸੇ ਦਾ ਧਨ ਪਰਾਇਆ ਧਨ ਖਾਣ ਵਾਲੇ, ਹਰਾਮ ਦਾ ਹੈ ਹੀ ਨਹੀਂ ਨਾ ਆਪਦਾ। ਹਰਾਮ ਦਾ ਮਤਲਬ ਹੁੰਦਾ ਹੈ ਹੀ ਨਹੀਂ ਆਪਦਾ, ਖਾ ਰਿਹਾ ਫਿਰ ਵੀ। ਕਿਸੇ ਦਾ ਹੱਕ ਖਾਣਾ, ਕਿੰਨੀ ਦੁਨੀਆ ਖਾਈ ਜਾਂਦੀ ਹੈ, ਕਿੰਨੇ ਚੋਰ ਹੈ ਪਿਆਰਿਓ। ਕਿਉਂਕਿ ਚੋਰ ਵੀ ਬਹੁਤ ਤਰ੍ਹਾਂ ਦੇ ਆ ਨਾ, ਕੋਈ ਤਨ ਦਾ ਚੋਰ ਹੈ, ਕੋਈ ਰੂਪ ਦਾ ਚੋਰ ਹੈ, ਕੋਈ ਕਿਸ ਤਰ੍ਹਾਂ ਦਾ ਚੋਰ ਹੈ, ਕੋਈ ਕਿਸ ਤਰ੍ਹਾਂ ਦਾ ਚੋਰ ਹੈ। ਚੋਰ ਤਾਂ ਸਾਰੇ ਹੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਚੰਗਾ ਕਿੱਥੋਂ ਹੁੰਦਾ ਗਾ? ਚੋਰ ਦੀ ਹਾਮਾ ਤਾਂ ਕੋਈ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਰਦਾ ਹੀ ਨਹੀਂਗਾ ਕੋਈ। ਸੋ ਚੋਰ ਕਿਵੇਂ ਚੰਗਾ ਹੋ ਗਿਆ? ਸੋ ਗੁਰੂ ਜੀ ਕਹਿੰਦੇ ਅਨੇਕਾਂ ਹੀ ਮਾਲਕ ਜੀ ਤੇਰੇ ਹੁਕਮ ਦੇ ਵਿੱਚ ਚੋਰ ਹੈ। ਚੇਤੇ ਰੱਖਿਓ ਜੀ, ਚੋਰ ਵੀ ਬਹੁਤ ਤਰ੍ਹਾਂ ਦੇ ਹੈ, ਹੈ ਸਾਰੀ ਚੋਰ। ਕੋਈ ਤਨ ਦਾ ਚੋਰ ਹੈ, ਕੋਈ ਰੂਪ ਦਾ ਚੋਰ ਹੈ, ਕੋਈ ਕਿਸ ਤਰ੍ਹਾਂ ਦੀ ਬੇਈਮਾਨੀ ਅੰਦਰ ਲੈ ਕੇ ਜੀ ਫਿਰਦਾ ਹੈ। ਹਾਂ, ਕਈਆਂ ਨੂੰ ਟਾਈਮ ਨਹੀਂ ਲੱਗਿਆ ਤੇ ਕਈਆਂ ਨੂੰ ਟਾਈਮ ਲੱਗ ਗਿਆ ਚੋਰੀ ਕਰਨ ਦਾ ਬਸ। ਕਿਉਂਕਿ ਜਿਹੜੀ ਚੋਰੀ ਦੇ ਖਿਆਲ ਆ ਤਾਂ ਨਾ ਪਿਆਰੋ ਚੇਤੇ ਰੱਖਿਓ ਗੱਲ, ਮੈਂ ਵੱਡੇ ਵੱਡੇ ਘਰਾਂ ਦੇ ਪਰਿਵਾਰਾਂ ਦੇ ਮੈਂ ਨਾਂ ਨਹੀਂ ਲੈਂਦਾ ਜੀ, ਨੇੜੇ ਨਗਰ ਆਗਾ, ਚੋਰੀ ਕਰਦੇ ਨੂੰ ਆਪਣੇ ਅੱਖੀਂ ਵੇਖਿਆ ਜਮਾਂ, ਤੇ ਜ਼ਮੀਨ ਦੇ 50 ਕਿੱਲੇ ਆ ਉਹਨਾਂ ਕੋਲੇ, ਚੋਰੀ ਕਰਦੇ ਅੱਖਾਂ ਹੀ ਵੇਖਿਆ ਜਮਾ ਹੈ ਨਾ ਚੋਰ ਮਨ ਅੰਦਰੋਂ, ਅੰਦਰ ਦੇ ਖਿਆਲਾਤ ਚੋਰ ਹੁੰਦੇ ਪਿਆਰਿਓ। ਹੋ ਸਕਦਾ ਹੈ ਦਿਹਾੜੀ ਕਰਨ ਵਾਲਾ ਮਨੁੱਖ ਰੱਜੀ ਰੂਹ ਹੋਵੇ, ਪ੍ਰਮਾਤਮਾ ਦਾ ਨਾਮ ਜਪਣ ਵਾਲੀ ਹੋਵੇ, ਐ ਸ਼ੁੱਧ ਬਿਰਤੀ ਹੋਵੇ। ਚੋਰੀ ਹੈ ਨਾ ਜਿਹੜੀ, ਇਹ ਸਾਡੇ ਮਨ ਦੇ ਖਿਆਲਾਂ ਵਿੱਚ ਚੱਲਦੀ ਪਿਆਰਿਓ ਚੋਰੀ। ਹਾਂ, ਕੈਮਰੇ ਤੋਂ ਡਰਦੇ ਜਾਂ ਕੋਈ ਮਨੁੱਖ ਵੇਖ ਰਿਹਾ ਉਹ ਤੋਂ ਡਰਦੇ ਚੋਰੀ ਨਾ ਕਰਕੇ ਵੱਖਰੀ ਗੱਲ ਹੈ, ਪਰ ਹਰ ਵਕਤ ਅੰਦਰ ਇਮਾਨਦਾਰੀ ਰਹਿਣੀ ਇਹ ਗੁਰੂ ਰੱਖ ਸਕਦਾ ਹੈ ਪਿਆਰਿਓ। ਗੁਰੂ ਦਾ ਗਿਆਨ ਰੱਖ ਸਕਦਾ, ਹਰ ਵਕਤ ਇਮਾਨਦਾਰ ਰਹਿਣਾ। ਕਈ ਤਾਂ ਗੋਲਕ ਤੋਂ ਪੈਸੇ ਚੱਕ ਕੇ ਲੈ ਜਾਂਦੇ ਆ, ਕਈ ਗ੍ਰੰਥੀ ਗੁਰੂ ਘਰ ਦਾ ਮੱਥਾ ਟਿਕਾਈ ਹੈ ਜਿਹੜੇ ਪੈਸੇ ਪੂਰੇ ਨਹੀਂ ਦਿੰਦੇ ਗੇ, ਚੱਕ ਕੇ ਲੈ ਜਾਂਦੇ ਆ। ਕੀ ਹਾਲ ਹੈ ਜੀ ਪਿਆਰਿਓ? ਡਰਦੇ ਨਹੀਂ ਨਾ ਗੁਰੂ ਤੋਂ, ਅੰਦਰ ਚੋਰੀ ਚੱਲਦੀ ਹੈ। ਕਿਉਂ ਕੈਮਰੇ ਲਾਉਣੇ ਪਏ ਅੱਜ ਥਾਂ ਥਾਂ ਦੇ ਉੱਤੇ? ਘਰਾਂ 'ਚ ਚੀਜ਼ਾਂ ਚੋਰੀ ਚੱਕ ਕੇ ਲੈ ਜਾਂਦੇ ਆ, ਗੁਆਂਢੀ ਲੈ ਜਾਂਦੇ ਆ, ਗੁਆਂਢ 'ਚ ਹੀ ਪਈ ਹੁੰਦੇ ਆ, ਭਾਲਦੇ ਫਿਰੀਦਾ ਯਾਰ। ਉਹ ਜਦੋਂ ਕੈਮਰਾ ਵੇਖੀਦਾ ਖੋਲੇ ਯਾਰ, ਆਹ ਤਾਂ ਫਲਾਨਾ ਬੰਦਾ ਲੈ ਕੇ ਗਿਆ, ਵੇਖੀਦਾ। ਬੰਦਿਆ ਤੇਰੇ ਨਾਲ ਤਾਂ ਕੈਮਰਾ ਹੀ ਸਿਆਣਾ ਹੋ ਗਿਆ ਜਿਹੜਾ 24 ਘੰਟੇ ਨਿਗਾਹ ਰੱਖਦਾ ਯਾਰ ਤੇਰੇ ਤੇ। ਸੋ ਚੋਰੀ ਅੰਦਰ ਚੱਲਦੀ ਹੈ ਪਿਆਰਿਓ, ਚੋਰੀ ਬਾਹਰ ਨਹੀਂ, ਚੋਰੀ ਮਨੁੱਖ ਦੇ ਅੰਦਰ ਚੱਲਦੀ। ਕਈਆਂ ਨੂੰ ਟਾਈਮ ਲੱਗ ਜਾਂਦਾ ਹੈ ਤੇ ਕਈਆਂ ਦਾ ਟਾਈਮ ਨਹੀਂ ਲੱਗਦਾ, ਬਸ ਇਹੀ ਹੈ। ਬਸ ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਜੀ ਕਹਿੰਦੇ ਹਰਾਮ ਦਾ ਖਾਣ ਤੋਂ ਬਚਿਆ ਹੋਇਆ, ਹਰਾਮ ਦਾ, ਹਰਾਮ ਦਾ, ਜਿਹਦੀ ਕਿਰਤ ਸੱਚੀ ਸੁੱਚੀ ਪਿਆਰਿਓ, ਤੇ ਜਿਹਦੀ ਸੱਚੀ ਸੁੱਚੀ ਕਿਰਤ ਆ ਨਾ, ਨਾਮ ਉਹੀ ਜਪ ਸਕਦਾ ਪਿਆਰਿਓ ਜਿਹਦੀ ਸੱਚੀ ਸੁੱਚੀ ਕਿਰਤ ਹੈ। ਦੋ ਨੰਬਰ ਦੀਆਂ ਕਮਾਈਆਂ ਕਰ ਕਰਕੇ, ਕਲਮ ਹੈ ਤਾਂ ਹੈ ਨਹੀਂ ਸੀ, ਐਵੇਂ ਕਲਮ ਲਿਖਤੀ ਨਾ, ਕਹਿੰਦੇ ਕਿਹੜਾ ਵੇਂਹਦਾ ਗਾ। ਇੱਕ ਦੁਕਾਨਦਾਰ ਕਹਿੰਦਾ ਜੀ ਜੇ ਕਲਮ ਨਾ ਲਿਖ ਕੇ ਵੱਧ ਤਾਂ ਕਹਿੰਦੇ ਕੁਛ ਬਣਦਾ ਹੀ ਨਹੀਂ ਗਾ, ਐਵੇਂ ਕਲਮ ਚੜਾਤੀ। ਵਾਹ ਵੀ ਉਹ ਬੰਦਿਆ, ਚੇਤੇ ਰੱਖੀ ਇਹ ਹਰਾਮ ਦੀ ਕਮਾਈ ਐਵੇਂ ਜਾਊਗੀ। ਬਾਣੀ ਕਹਿੰਦੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਆ, ਠੱਗੀ ਆਵੈ ਠੱਗੀ ਉੱਠ ਜਾਏ, ਠੱਗੀ ਦੀ ਚੀਜ਼ ਠੱਗੀ 'ਚ ਜਾਊਗੀ, ਚੇਤੇ ਰੱਖੀ। ਅੱਜ ਜਾ ਵੜੇ ਕੱਲ ਜਾ ਵੜੇ। ਹੋ ਸਕਦਾ ਤੂੰ 10 ਰੁਪਏ ਦੀ ਠੱਗੀ ਮਾਰੀ ਤੇਰਾ 100 ਜਾਵੇ, 100 ਦੀ ਠੱਗੀ ਮਾਰੀ 1000 ਜਾਵੇ, 1000 ਦੀ ਠੱਗੀ ਮਾਰੀ ਉਸ ਦਾ ਲੱਖ ਜਾਵੇ ਤੇਰਾ। ਉਧਰ ਫਿਰ ਜਦੋਂ ਐਕਸੀਡੈਂਟ ਹੋ ਜਾਂਦਾ ਹੈ, ਡਾਕਟਰ ਕਹਿੰਦਾ ਲਿਆ ਵੀ ਲੱਖ ਰੁਪਇਆ ਜਮ੍ਹਾਂ ਕਰਾ, ਇੱਧਰ ਚੱਲ ਕਰਾਂ। ਉਧਰ ਮਾਰੀ ਸੀ 1000 ਦੀ ਠੱਗੀ, ਡਾਕਟਰ ਕਹਿੰਦਾ ਲੱਖ ਕਰਾ ਜਮ੍ਹਾਂ, ਚੱਲ ਭੱਜ ਬੰਦਿਆ ਭੱਜ, ਤੇਰੀ ਕਰਮ ਹੈ, ਜਾਲ ਤਾਂ ਤੇਰਾ ਹੀ ਬੁਣਿਆ ਹੋਇਆ ਨਾ। ਸੋ ਗੁਰੂ ਜੀ ਕਹਿੰਦੇ ਜਿਹੜੀ ਚੋਰੀ ਵਾਲੀ ਬਿਰਤੀ ਹੈ, ਹਰਾਮ ਖਾਣ ਦੀ ਬਿਰਤੀ ਤੇਰੇ ਅੰਦਰ ਚੱਲਦੀ ਹੈ। ਬੰਦਿਆ ਪ੍ਰਮਾਤਮਾ ਤੇਰੇ ਹੁਕਮ ਦੇ ਵਿੱਚ ਕਿੰਨੇ ਹੀ ਚੋਰ ਹੈ।
ਕਿੰਨੇ ਕੋਈ ਕਿਸੇ ਦਾ ਘਰ ਭੰਨਦਾ ਗਾ, ਚੋਰੀ ਕਰਦਾ ਹੈ, ਕਈਆਂ ਨੇ ਸਾਰਾ ਦੇਸ਼ ਹੀ ਵੇਚਤਾ। ਚੋਰ ਹੀ ਆ ਸਾਰੇ ਬੈਠੇ ਜੀ, ਰਾਜਨੀਤਿਕ ਚੋਰ ਬੈਠੇ ਆ। ਕਹਿੰਦੇ ਤੇਰਾ ਅਸੀਂ ਫੈਸਲਾ ਕਰਾ ਦਿਆਂਗੇ, ਲਿਆ 50,000 ਰੁਪਇਆ ਦੇ ਦੇ ਭਾਈ, ਤੇਰਾ ਫੈਸਲਾ ਕਰਾ ਦਿਆਂਗੇ। ਰਾਜਨੀਤਿਕ ਚੋਰ ਬੈਠੇ ਆ, ਧਾਰਮਿਕ ਚੋਰ ਬੈਠੇ ਆ, ਜਿਨ੍ਹਾਂ ਨੇ ਗੁਰੂ ਘਰ ਦੀਆਂ ਗੋਲਕਾਂ ਖਾ ਖਾ ਕੇ ਸਭ ਕੁਝ ਖਤਮ ਕਰ ਦਿੱਤਾ, ਸਿੱਖੀ ਤਹਿਸ ਨਹਿਸ ਕਰਤੀ ਗੁਰੂ ਘਰ ਦੀਆਂ ਗੋਲਕਾਂ ਖਾ ਕੇ। ਸੋ ਇਹੋ ਜਿਹੇ ਚੋਰ ਵੀ ਬੈਠੇ, ਧਾਰਮਿਕ ਚੋਰ ਵੀ ਬੈਠੇ ਆ। ਲਿਬਾਸ ਕੱਲਾ ਉੱਤੋਂ ਪਾਇਆ ਗਾ, ਚਿੱਟੇ ਚੋਲੇ ਆ, ਨਾਨਕਸਰ ਵਾਲੇ ਠੱਗ ਬੈ ਫਿਰਦੇ ਆ, ਲੋਕਾਂ ਨੂੰ ਠੱਗਦੇ ਕਿਵੇਂ। ਸੋ ਰਹੋ ਵਿਚਾਰ ਮਾਲਕ ਜੀ, ਹਰਾਮ ਦਾ ਖਾਣ ਵਾਲੇ ਬਹੁਤ ਹੈ। ਅਸੰਖ ਅਮਰ ਕਰ ਜਾਹੇ ਜੋਰ, ਦੂਜੇ ਦੇ ਉੱਤੇ ਹੁਕਮ ਚਲਾਉਣਾ। ਅਮਰ ਦੂਜੇ ਦੇ ਉੱਤੇ ਵੀ ਆਪਣੀ ਹਰ ਵਕਤ ਦਬਸ਼ ਪਾ ਕੇ ਰੱਖਣੀ ਪਿਆਰਿਓ, ਵੀ ਮੇਰਾ ਬਸ ਇਹਦੇ ਤੇ ਦਬਸ਼ ਚੱਲਣੀ ਚਾਹੀਦੀ ਹੈ, ਮੇਰੇ ਥੱਲੇ ਲੱਗ ਰਹਿਣਾ। ਇਹ ਪਿਆਰੋ ਬਿਰਤੀ ਸਾਡੇ ਅੰਦਰ ਹੈ ਸਾਰਿਆਂ ਦੇ। ਹਰੇਕ ਮਨੁੱਖ ਇਹ ਚਾਹੁੰਦਾ ਵੀ ਮੇਰੀ ਦਬਸ਼ ਰਵੇ, ਨੀਵੇਂ ਦੇ ਉੱਤੇ ਮੈਂ ਆਪਦਾ ਰੋਹਬ ਪਾ ਕੇ ਰੱਖਾਂ। ਇਹ ਅੰਦਰ ਬਿਰਤੀ ਹੈ ਸਾਡੇ ਅੰਦਰ ਦੀ ਇਹ, ਵੀ ਜਿਹੜਾ ਕੋਈ ਮਾੜਾ ਜਿਹਾ ਨੀਵਾਂ ਗਾ ਉਹਦੇ ਉੱਤੇ ਫਿਰ ਦਬਸ਼ ਪਾ ਕੇ ਰੱਖਦਾ ਗਾ ਬੰਦਾ। ਮਾਲਕ ਜੀ ਕਿੰਨੇ ਲੋਕ ਆ ਜਿਹੜੇ ਦੂਜੇ ਦੇ ਉੱਤੇ ਆਪਣਾ ਜ਼ੋਰ ਅਜਮਾਉਂਦੇ ਆ। ਜ਼ੋਰ, ਕਿੰਨੀ ਦੁਨੀਆ ਦੇ ਵਿੱਚ ਲੜਾਈ ਆ ਜ਼ੋਰ ਅਜਮਾਉਣ ਦੀ ਚੱਲੀ ਜਾਂਦੀ ਹੈ ਨਾ, ਜ਼ੋਰ ਅਜਮਾਉਣ ਦੀ ਆ। ਕਹਿੰਦਾ ਮੈਂ ਨਹੀਂ ਘੱਟ, ਉਹ ਕਹਿੰਦਾ ਮੈਂ ਨਹੀਂ ਘੱਟ, ਉਹ ਕਹਿੰਦਾ ਮੈਂ ਕੇਸ ਕਰਕੇ ਵੇਖੇ ਤੁਹਾਨੂੰ ਕਰਦਾ ਲੋਟ ਤੁਹਾਨੂੰ। ਬਸ ਆਹੀ ਚੀਜ਼ ਹੈ ਜੀ, ਜ਼ੋਰ ਹੀ ਅਜਮਾਉਂਦਾ ਨਾ ਬੰਦਾ। ਮੇਰੀ SSP ਨਾਲ ਬਣਦੀ ਹੈ, ਮੇਰੀ ਫਲਾਣੇ ਮੰਤਰੀ ਨਾਲ ਬਣਦੀ ਹੈ, ਬਸ ਜ਼ੋਰ ਅਜਮਾਉਂਦੀ ਦੁਨੀਆ ਫਿਰਦੀ। ਗੁਰੂ ਜੀ ਕਹਿੰਦੇ ਕਿੰਨੀ ਦੁਨੀਆ ਮਾਲਕ ਜੀ ਜ਼ੋਰ ਅਜਮਾਉਂਦੀ ਫਿਰਦੀ ਹੈ। ਅਸੰਖ ਅਮਰ ਕਰ ਜਾਹੇ ਜ਼ੋਰ, ਅਸੰਖ ਗਲ ਵੱਢ ਹੱਤਿਆ ਕਮਾਹੇ। ਕਿੰਨੀ ਦੁਨੀਆ ਗਲ ਵੱਢ ਕੇ ਹੱਤਿਆ ਕਮਾਉਂਦੀ ਫਿਰਦੀ ਹੈ, ਕਿੰਨੀ ਦੁਨੀਆ ਫਿਰਦੀ ਹੈ, ਉੱਥੇ ਗਲ ਵੱਢਤਾ, ਉੱਥੇ ਗਲ ਵੱਢਤਾ, ਕਿੰਨੀ ਗਲ ਵੱਢ ਹੱਤਿਆ ਕਮਾਹੇ। ਅਸੰਖ ਪਾਪੀ ਪਾਪ ਕਰ ਜਾਹੇ, ਕਿੰਨੀ ਦੁਨੀਆ ਪਾਪੀ ਹੈ ਪਿਆਰਿਓ। ਕਿਉਂਕਿ ਪਿਆਰਿਓ ਜਿਹੜਾ ਪਾਪ ਆ ਨਾ, ਉਹ ਮਨ ਦੇ ਤਲ ਤੇ ਹੁੰਦਾ ਗਾ, ਮਨ ਦੇ ਤਲ ਦੇ ਉੱਤੇ। ਜੇ ਡਰ ਹੈ, ਤਿੰਨ ਤਰ੍ਹਾਂ ਦਾ ਡਰ ਹੈ ਜੀ ਸਾਰੀ ਦੁਨੀਆ ਦੇ ਵਿੱਚ ਕਿਸੇ ਨੂੰ ਡਰ। ਕਾਹਦਾ ਡਰ ਹੈ ਜੀ? ਜਾਨ ਦਾ, ਮਾਲ ਦਾ ਤੇ ਇੱਜ਼ਤ ਦਾ। ਤਿੰਨ ਤਰ੍ਹਾਂ ਦਾ ਡਰ ਹੈ ਜੀ ਸਾਰੀ ਦੁਨੀਆ 'ਚ ਹਰ ਵਕਤ ਕਾਇਮ ਹੈ। ਜਾਂ ਜਾਨ ਦਾ ਡਰ ਹੈਗਾ, ਕਿਸੇ ਦੀ ਜਾਨ ਲੈ ਸਕਦਾ ਮਨੁੱਖ, ਜਾਂ ਮਾਲ ਘਰ ਚੋਂ ਚੋਰੀ ਕਰ ਸਕਦਾ, ਸਭ ਕੁਛ ਮਾਲ ਦਾ ਡਰ ਹੈ, ਮਾਲ ਲੁੱਟ ਸਕਦਾ ਹੈ, ਤੇ ਜਾਂ ਕਿਸੇ ਦੀ ਇੱਜ਼ਤ ਕੋਈ ਲੁੱਟ ਸਕਦਾ ਹੈ ਪਿਆਰਿਓ। ਤੇ ਦੁਨੀਆ ਵਿੱਚ ਤੁਸੀਂ ਸਾਰੇ ਨਿਗਾਹ ਮਾਰ ਕੇ ਵੇਖ ਲਓ, ਤਿੰਨ ਤਰ੍ਹਾਂ ਦੇ ਡਰ ਹੀ ਹੈ ਜੀ, ਉਹ ਹਰੇਕ ਥਾਂ ਤੇ ਹੀ ਹੈ। ਕਿਸੇ ਵੀ ਦੇਸ਼ 'ਚ ਜਾ ਵੜੋ ਤੁਸੀਂ, ਕੋਈ ਮਤਲਬ ਨਹੀਂ ਵੀ ਤੁਹਾਨੂੰ ਜਾਨ ਮਾਲ ਤੇ ਇੱਜ਼ਤ ਦਾ ਖਤਰਾ ਨਾ ਹੋਵੇ, ਹਰ ਥਾਂ ਤੇ ਹੈ, ਹਰ ਥਾਂ ਦੇ ਉੱਤੇ ਮੌਜੂਦ ਹੈ। ਸੋ ਮਾਲਕ ਜੀ ਕਿਰਪਾ ਕਰੀਏ, ਜਿਹੜੇ ਮਨ ਦੇ ਤਲ ਤੇ ਮੈਂ ਪਾਪ ਕਰਦਾ ਹਾਂ, ਇਹ ਨਾ ਹੋਣ। ਕਈ ਬਾਹਰ ਤਾਂ ਕਹਿੰਦੇ ਜੀ ਅਸੀਂ ਨਾ ਤਾਂ ਅਸੀਂ ਜੀ ਮੀਟ ਖਾਂਦੇ ਹਾਂ, ਨਾ ਅਸੀਂ ਜੀ ਆਂਡੇ ਖਾਂਦੇ ਹਾਂ, ਨਾ ਅਸੀਂ ਜੀ ਫਲਾਨਾ ਕਰਦੇ ਹਾਂ। ਲੋਕਾਂ ਦਾ ਹੱਕ ਖਾਣ ਤੋਂ ਜਮੇ ਨਹੀਂ ਡਰਦਾ ਬੰਦਿਆ, ਭਰਾ ਦਾ ਹੱਕ ਜ਼ਮੀਨ ਨਾਪਣ ਤੋਂ ਜਮੇ ਨਹੀਂ ਡਰਦਾ। ਉਹ ਬਾਹਰਲੇ ਮੀਟ ਤਾਂ ਛੱਡਤੇ, ਬਾਹਰਲੀਆਂ ਚੀਜ਼ਾਂ ਛੱਡਤੀਆਂ, ਜਿਹੜੀਆਂ ਅੰਦਰ ਦੀਆਂ ਬੁਰਾਈਆਂ ਉਹ ਕੌਣ ਛੱਡੂਗਾ? ਗੁਰੂ ਜੀ ਕਹਿੰਦੇ ਕਿੰਨਾ ਤੂੰ ਮਨ ਦੇ ਤਲ ਤੇ ਪਾਪ ਕਮਾ ਰਿਹਾ ਹੈ। ਗੁਆਂਢੀ ਦਾ ਬੁਰਾ ਮੰਗਣਾ ਇਹ ਪਾਪ ਹੀ ਹੈ ਜੀ, ਬੁਰਾ ਮੰਗਣਾ ਕਿਸੇ ਦਾ ਪਾਪ, ਇਹ ਮਨ ਦੇ ਤਲ ਦੇ ਪਾਪ ਹੈ ਜੀ। ਮਨ ਦੇ ਤਲ ਦੇ ਉੱਤੋਂ ਬੰਦਿਆ ਸਾਫ਼ ਹੋ। ਬਾਹਰ ਲਾਇਆ ਤੇਰਾ ਲੰਗਰ ਕੀ ਕਰੂਗਾ, ਮਨ ਦੇ ਤਲ ਤੋਂ ਤਾਂ ਪਾਪੀ ਤੁਰਿਆ ਫਿਰਦਾ ਤੂੰ। ਕੱਲ ਵੀ ਕਥਾ ਦੇ ਵਿੱਚ ਗੱਲ ਜੋ ਭੋਗ ਦੇ ਉੱਤੇ ਹੋਈ ਸੀ ਵੀ ਘਰ ਦੇ ਵਿੱਚ ਤਾਂ ਬਜ਼ੁਰਗ ਨੂੰ ਐਨਕ ਨਹੀਂ ਲੈ ਕੇ ਦੇ ਰਿਹਾ ਤੇ ਬਾਹਰ ਤੇਰਾ ਲੰਗਰ ਲਾਇਆ ਕੀ ਕਰੂਗਾ। ਬਜ਼ੁਰਗ ਦੀਆਂ ਐਨਕਾਂ ਟੁੱਟੀਆਂ ਵੇਖੀਆਂ ਦਾਸ ਨੇ। ਕਈ ਬਜ਼ੁਰਗਾਂ ਦੀਆਂ ਐਨਕਾਂ ਨਹੀਂ ਹੁੰਦੀਆਂ, ਕਈ ਵਿਚਾਰੇ ਮੈਲੀਆਂ ਕਚੈਲੀਆਂ ਲਈ ਫਿਰਦੇ, ਉਹਨਾਂ ਨੂੰ ਸਾਫ਼ ਨਹੀਂ ਦੀਂਦਾ ਸਾਹਮਣੇ ਵੀ ਡਿੱਗ ਪੈਂਦੇ ਕਈ ਵਾਰ। ਸੋ ਘਰ ਦੇ ਵਿੱਚ ਬਜ਼ੁਰਗ ਨੂੰ ਤਾਂ ਐਨਕ ਨਹੀਂ ਲਾਈ ਹੁੰਦੀ ਤੈਥੋਂ, ਤੇ ਲੱਖ ਰੁਪਈਆ ਗੁਰਦੁਆਰੇ ਲਾਇਆ ਬੰਦਾ ਤੇਰਾ ਕੀ ਕਰੂਗਾ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਮਨ ਦੇ ਤਲ ਦੇ ਉੱਤੇ ਪਾਪੀ ਬਣਿਆ ਫਿਰਦਾ ਮਨਾ ਤੂੰ, ਆਪਦੇ ਗੁਆਂਢੀ ਦਾ ਬੁਰਾ ਮੰਗਣਾ, ਮਨ ਦੇ ਤਲ ਦਾ ਪਾਪੀ, ਮਨ ਦੇ ਤੌਰ ਦੇ ਉੱਤੇ ਮਨ ਦੇ ਵਿਚਾਰ ਪਾਪੀ ਹੁੰਦੇ ਪਿਆਰਿਓ, ਚੇਤੇ ਰੱਖਿਓ ਜੀ। ਜਿਹੜਾ ਅਪਰਾਧ ਹੈ ਪ੍ਰਗਟ ਹੋ ਜਾਂਦਾ ਲੋਕਾਂ ਵਿੱਚ, ਪਾਪ ਅੰਦਰ ਅੰਦਰ ਹੀ ਰਹਿੰਦਾ ਪਿਆਰਿਓ। ਪਾਪ ਉਹ ਆਪਾਂ ਹੋ ਸਕਦਾ ਵੀ ਆਪਾਂ ਜਿਵੇਂ ਜੇ ਆਪਾਂ 100 ਬੰਦਾ ਬੈਠੇ ਆ ਇਸ ਵੇਲੇ, ਤੇ ਹੋ ਸਕਦਾ ਵੀ ਆਪਣੇ ਵਿੱਚੋਂ 99 ਪਾਪੀ ਆ ਜੀ ਆਪਾਂ ਸਾਰੇ, ਕੋਈ ਇੱਕ ਅੱਧਾ ਹੀ ਹੋ ਸਕਦਾ ਬਚਿਆ ਹੋਵੇ, ਹੋ ਸਕਦਾ ਨਾ ਹੀ ਹੋਵੇ ਕੋਈ, ਇੱਕ ਅੱਧਾ ਹੀ। ਮਨ ਦੇ ਤਲ ਦੇ ਸਾਰੇ ਹੀ ਪਾਪੀ ਹੈ ਜੀ। ਕੀ ਅਸੀਂ ਗੁਆਂਢੀ ਦਾ ਬੁਰਾ ਨਹੀਂ ਮੰਗਦੇ? ਕੀ ਅਸੀਂ ਕਿਸੇ ਦੀ ਬੁਰਾਈ ਨਹੀਂ ਮਨ ਦੇ ਵਿੱਚ ਚਿਤਵਦੇ? ਕਿਸੇ ਧੀ ਭੈਣ ਨੂੰ ਵੇਖ ਕੇ ਅੰਦਰ ਖਿਆਲਾਤ ਕਿਹੋ ਜਿਹੇ ਬਣਦੇ ਐ? ਕੀ ਮਨ ਦੇ ਪਾਪੀ ਨਹੀਂ ਜੀ ਅੰਦਰ ਜੇ ਬੁਰੇ ਖਿਆਲ ਚੱਲਦੇ ਐ? ਕਿਸੇ ਧੀ ਨੂੰ ਵੇਖ ਕੇ ਮਾੜੇ ਖਿਆਲਾਤ ਚੱਲਣੇ, ਇਹ ਮਨ ਦਾ ਪਾਪੀ ਹੈ ਮਨੁੱਖ। ਸੋ ਆਪਣੇ ਅੰਦਰ ਝਾਤੀ ਮਾਰੀ ਚੱਲਿਓ ਜੀ। ਆ ਇਹ ਚੈੱਕ ਹੀ ਕਰਨਾ ਹੁੰਦਾ ਗੁਰੂ ਕੋਲੋਂ। ਗੁਰੂ ਕੋਲੇ ਵੈਦ ਆ ਨਾ ਗੁਰੂ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਆਹੀ ਜਮਾਂ ਦੀਆਂ ਫੰਦੀਆਂ ਜਿਹੜੀਆਂ ਫੜੀ ਬੈਠੀਆਂ ਸਾਨੂੰ, ਜਕੜੀ ਬੈਠੀਆਂ। ਸੋ ਮਨ ਦਾ ਪਾਪੀ, ਗੁਰੂ ਜੀ ਕਹਿੰਦੇ ਅਸੰਖ ਪਾਪੀ ਪਾਪ ਕਰ ਜਾਹੇ। ਕਿੰਨੇ ਲੋਕ ਪਾਪੀ ਤੁਰੇ ਫਿਰਦੇ ਆ, ਕਿੰਨੇ ਤੇਰੇ ਹੁਕਮ ਦੇ ਵਿੱਚ। ਅਸੰਖ ਕੂੜਿਆਰ ਕੂੜੇ ਫਰਾਹੇ, ਕਿੰਨੇ ਝੂਠੇ ਤੁਰੇ ਫਿਰਦੇ ਆ ਲੋਕ ਜੀ, ਥਾਂ ਥਾਂ ਤੇ ਨਿੱਕੀ ਨਿੱਕੀ ਗੱਲ ਤੇ ਝੂਠ ਮਾਰੀ ਜਾਣਾ ਮੈਂ। ਆ ਹੁਣ ਫੋਨ ਤਾਂ ਐਸਾ ਆ ਗਿਆ, ਇਹ ਤਾਂ ਕੋਲੇ ਫਿਰਦਾ ਬੰਦਾ ਹੋ ਸਕਦਾ ਵੀ ਐ ਥੰਮਣੇ ਦੇ ਨਾਲ ਖੜਾ ਹੋਵੇ, ਕਹਿੰਦਾ ਯਾਰ ਮੈਂ ਤਾਂ ਨਾ ਬਾਹਰ ਮੰਡੀ ਫਿਰਦਾਗਾ, ਤੇ ਬੰਦਾ ਨਾਲ ਥੰਮ ਦੇ ਨਾਲ ਹੀ ਖੜਾ। ਇੰਨੇ ਝੂਠ ਮਰਾਤੇ ਬੰਦੇ ਨੇ, ਐਡੀ ਕੀ ਮਜਬੂਰੀ ਹੋ ਗਈ? ਸੱਚ ਦੱਸੋ ਜੀ, ਬਾਹਰ ਲੱਗਦੀ ਸੱਚ ਦੱਸਣ ਦੀ ਕੋਸ਼ਿਸ਼ ਕਰੋ, ਫੋਨ ਦੇ ਉੱਤੇ ਝੂਠ ਨਾ ਬੋਲੋ, ਕਿਉਂਕਿ ਅੱਜ ਝੂਠ ਬੋਲਿਆ ਨਾ ਮਨ ਨੇ, ਕੱਲ ਨੂੰ ਹੋਰ ਇਦੋਂ ਵੱਡਾ ਝੂਠ ਬੋਲਣਾ, ਕਿਹੜਾ ਪਤਾ ਲੱਗਿਆ।
ਇਹ ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਵੱਡਾ ਅਸਰ ਕਰਦੀਆਂ ਜੀ ਮਨ ਦੇ ਉੱਤੇ, ਮਨ ਦੇ ਵਿਚਾਰਾਂ ਦੇ ਉੱਤੇ ਪ੍ਰਭਾਵ ਪੈਂਦਾ ਹੈ। ਸੱਚੀ ਗੱਲ ਦੱਸੋ, ਵਾਹ ਲੱਗਦੀ ਅਗਲੇ ਨੂੰ ਵੀ ਭਾਈ ਆਹ ਕੰਮ ਹੈ ਮੈਨੂੰ। ਬਸ ਅੰਦਰ ਇਹ ਬਿਰਤੀ ਬਣਾਓ ਆਪਣੀ, ਨਿੱਕੀ ਨਿੱਕੀ ਗੱਲ ਤੇ ਬੰਦਾ ਝੂਠ ਬੋਲ ਰਿਹਾ, ਨਿੱਕੀ ਨਿੱਕੀ ਗੱਲ ਤੇ। ਸੋ ਗੁਰੂ ਜੀ ਕਹਿੰਦੇ ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਭਖ ਖਾਹੇ। ਮਲੀਨ ਬੁੱਧੀ ਦੇ, ਮਲੇਸ਼ ਮਲੀਨ ਬੁੱਧੀ ਜੀ, ਧੋਖੇ ਵਾਲੀ ਬੁੱਧੀ, ਬੇਈਮਾਨੀ ਵਾਲੀ ਬੁੱਧੀ ਅੰਦਰ ਰੱਖਣੀ। ਮਲੇਸ਼ ਮਲ ਭਖ ਖਾਹੇ। ਕਿ ਗੁਰੂ ਜੀ ਕਹਿੰਦੇ ਜੋ ਕਿਸੇ ਦਾ ਖਾਣ ਦੀ ਮਲ ਭਖ ਹੁੰਦੀ ਮੈਲ, ਨਿੰਦਿਆ ਕਰ ਕਰਕੇ ਐਵੇਂ ਆਪਦੇ ਕੋਲੋਂ ਗੱਲਾਂ ਘਟਾ ਘਟਾ ਕੇ ਲੋਕਾਂ 'ਚ ਪੇਸ਼ ਕਰੀ ਜਾਂਦਾ। 10 ਬੰਦਿਆਂ 'ਚ ਬੈਠਾ ਕਿਸੇ ਦੇ ਜੀਵਨ ਦੇ ਉੱਤੇ ਕਲੰਕ ਐਵੇਂ ਹੀ ਲਾਈ ਜਾਂਦਾ ਹੈ, ਹੈ ਨਹੀਂ ਉਹੀ ਲਾਈ ਜਾਂਦਾ। ਗੁਰੂ ਜੀ ਕਹਿੰਦੇ ਮਲ ਖਾਨਾ ਬੰਦਿਆ, ਮਲ। ਹੁਣ ਤੁਸੀਂ ਆਪ ਵੇਖ ਲਓ ਮਲ ਕੀ ਹੁੰਦਾ ਹੈ, ਗੰਦਗੀ ਖਾਂਦਾ। ਕਹਿੰਦੇ ਕਿਸੇ ਦੀ ਗੰਦਗੀ ਖਾ ਰਿਹਾ, ਗੰਦਗੀ, ਹੋਰ ਇਹ ਤੋਂ ਉੱਤੇ ਕੁਛ ਨੀ ਗਾ। ਕਿਸੇ ਦੀ ਨਿੰਦਿਆ ਕਰਕੇ ਨਾ ਗੰਦਗੀ ਖਾਈ ਜਾਂਦਾ ਮਨਾ ਮੇਰਿਆ। ਗੁਰੂ ਜੀ ਕਹਿੰਦੇ ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ। ਕਿੰਨੀ ਨਿੰਦਿਆ ਕਰਕੇ ਆਪਦੇ ਸਿਰ ਤੇ ਭਾਰ ਚੜਾਈ ਜਾਂਦੇ। ਗੁਰੂ ਜੀ ਕਹਿੰਦੇ ਭਾਰ ਹੀ ਚੜਾਈ ਜਾਂਦੇ ਐਵੇਂ ਪੰਡਾਂ ਕਿਸੇ ਦੀਆਂ, ਕਿਸੇ ਦੇ ਜੀਵਨ ਨੂੰ ਐਵੇਂ ਆਪਦੇ ਕੋਲੋਂ ਬੈਠ ਕੇ ਗੱਲਾਂ ਹੀ ਬਣਾਈ ਜਾਣੀਆਂ, ਕਿਸੇ ਦੀਆਂ ਪੰਡਾਂ ਜਿਹੜੀਆਂ ਆਪਦੇ ਸਿਰ ਤੇ ਚੱਕੀ ਫਿਰਦਾ। ਗੁਰੂ ਜੀ ਕਹਿੰਦੇ ਐਵੇਂ ਅਣਹੋਂਦਾ ਭਾਰ ਨਿੰਦਕ, ਗੁਰੂ ਜੀ ਕਹਿੰਦੇ ਅਣਹੋਂਦਾ ਭਾਰ ਨਿੰਦਕ ਲਈ ਫਿਰਦਾ ਗਾ, ਹੈ ਹੀ ਨੀਗਾ, ਉਹੀ ਚੱਕੀ ਫਿਰਦਾ ਲੋਕਾਂ ਦੀਆਂ ਪੰਡਾਂ ਗੁਰੂ ਜੀ ਕਹਿੰਦੇ ਸਿਰ ਤੇ ਆਪਦੇ। ਸੋ ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਨਾਨਕ ਨੀਚ, ਵੇਖੋ ਪਿਆਰੋ ਕਿੰਨੀ ਨਿਮਰਤਾ ਗੁਰੂ ਨਾਨਕ ਪਾਤਸ਼ਾਹ ਦੇ ਵਿੱਚ। ਇਹ ਨਾਨਕ ਨੀਚ ਤੈਨੂੰ ਕਹਿ ਨਹੀਂ ਸਕਦਾ ਮਾਲਕਾ, ਕਿੰਨੇ ਤੇਰੇ ਹੁਕਮ ਦੇ ਵਿੱਚ ਮੂਰਖ ਹੈ, ਕਿੰਨੇ ਚੋਰ ਹੈ, ਕਿੰਨੇ ਜ਼ੋਰ ਅਜਮਾਉਂਦੇ ਫਿਰਦੇ ਹੈ, ਕਿੰਨੇ ਗਲ ਵੱਢ ਕੇ ਹੱਤਿਆ ਕਮਾਉਂਦੇ ਫਿਰਦੇ ਹੈ, ਕਿੰਨੇ ਪਾਪੀ ਹੈ, ਕਿੰਨੇ ਝੂਠੇ ਹੈ, ਕਿੰਨੇ ਮਾਲਕਾ ਕਿਸੇ ਦੀਆਂ ਬੇਈਮਾਨੀਆਂ ਕਰ ਕਰਕੇ ਕਿੰਨੀ ਨਿੰਦਿਆ ਕਰੀ ਜਾਂਦੇ ਹੈ। ਹੇ ਪ੍ਰਮਾਤਮਾ, ਇਹ ਨਾਨਕ ਨੀਚ ਤੇਰੇ ਵਿਚਾਰ ਨੂੰ ਕਹਿ ਨਹੀਂ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ, ਇੱਕ ਵਾਰੀ ਵੀ ਮਾਲਕਾ ਮੈਂ ਤੈਨੂੰ ਮੈਂ ਕਹਿ ਨਹੀਂ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਉਹੀ ਕੁਝ ਹੁੰਦਾ ਜੀਵਨ ਦੇ ਵਿੱਚ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਹੀ ਸਲਾਮਤ ਹੈ, ਤੈਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਮਾਲਕ ਜੀ। ਸੋ ਐਸੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੀਏ ਭਾਈ, ਉਹਨੂੰ ਧਿਆਉਂਦੇ ਰਹੀਏ। ਕੱਲ ਨੂੰ ਆਪਾਂ 19ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਸ਼ੁਰੂ ਕਰਾਂਗੇ, ਅਸੰਖ ਨਾਵ ਅਸੰਖ ਥਾਵ। ਸੋ ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।